ਲੇਟ ਹੋ ਗਏ ਯਾਰ, ਆਪਣੇ ਤਾਂ ਉੱਥੇ ਤੋਂ ਭਰ ਕੇ ਲੈ ਕੇ ਆਏ ਬੰਦਿਆਂ ਦੇ।
ਦੋ ਸ਼ਬਦ ਲਾਉਣੇ ਜੀ, ਦੋ। ਭਾਈ ਜੀ ਰੁਕਿਓ। ਕੀ ਨਾਂ ਆਪਣਾ?
ਮੈਡਮ ਨਹੀਂ ਆਏ।
ਵਾਰਡ ਨੰਬਰ 5। ਹੰਸਰਾਜ।
ਵਾਪਸ ਨਾ ਲਈ, ਇਹ ਵੀ ਕੰਪਲੀਟ ਹੋ ਜਾਣਗੇ।
ਹਾਂਜੀ, ਹਾਂਜੀ।
6 ਤਰੀਕ ਨੂੰ ਵਾਪਸ ਵੀ ਲੈਣੀ ਹੈ।
ਠੀਕ।
ਦੋ ਨੰਬਰ ਲਾ ਦਿਓ। ਇਹਦੇ ਤੇ ਜ਼ੋਨ ਨੰਬਰ ਲਿਖ ਦੇ ਗੁਰਮੀਤ।
ਭਾਈ ਜੀ ਰੁਕਿਓ। ਕੀ ਨਾਂ ਆਪਣਾ, ਕਿਹੜੀ ਪਾਰਟੀ ਤੋਂ?
ਮੇਰਾ ਜੀ ਹੰਸਰਾਜ ਹੰਸਾ ਜੀ।
ਕਿੱਥੋਂ?
ਵੱਡੀ ਖਰੋੜ ਤੋਂ।
ਅੱਛਾ, ਕਿਵੇਂ ਲੱਗ ਰਿਹਾ ਜੀ?
ਵਧੀਆ ਜੀ, ਲੱਗ ਕੇ ਠੀਕ ਠਾਕ ਹੈਗਾ ਜੀ ਸਾਰੇ।
ਬਲਾਕ ਸੰਮਤੀ ਲੜ ਰਹੇ ਹੈ?
ਬਲਾਕ ਸੰਮਤੀ।
ਠੀਕ। ਤੁਹਾਡਾ ਕੀ ਨਾਂ ਹੈ ਜੀ?
ਗੁਰਬਚਨ।
ਅੱਛਾ, ਬਲਾਕ ਸੰਮਤੀ?
ਹਾਂਜੀ, ਬਲਾਕ ਸੰਮਤੀ।
ਕਿਹੜਾ ਪਿੰਡ?
ਬੜੀ ਖਰੋੜ ਹੈ।
ਜ਼ਿਲ੍ਹਾ ਮੋਹਾਲੀ।
ਹਾਂਜੀ।
ਫਾਰਮ ਜਮ੍ਹਾਂ ਹੋ ਗਏ?
ਹਾਂਜੀ, ਹੋ ਗਏ।
ਅੱਜ ਕੀ ਕੰਮ ਹੈ ਜੀ? क्या ਨਾਮ ਹੈ ਜੀ, ਕਿੱਧਰ ਆਏ?
ਰਾਣੀ ਕੌਰ ਹੈ ਜੀ, ਮੇਰੇ ਕੇ ਪਿੰਡ ਤੇ ਆਈ ਜੀ। ਹਾਂਜੀ, ਫਾਰਮ ਭਰਾਉਣ ਆਏ ਜੀ। ਹਾਂਜੀ, ਹਾਂ, ਬਲਾਕ ਸੰਮਤੀ ਤੇ।
ਬਲਾਕ ਸੰਮਤੀ ਇਲੈਕਸ਼ਨ ਲੜ ਰਹੇ ਹੋ ਕਾਂਗਰਸ ਪਾਰਟੀ ਵੱਲੋਂ।
ਕਾਂਗਰਸ ਪਾਰਟੀ ਵਿੱਚ ਜੀ। ਹਾਂ, ਹਾਂਜੀ।
ਬੋਲ ਬਲਾਕ ਸੰਮਤੀ ਤੋਂ।
ਮੈਨੂੰ ਸਰ
ਭਾਈ, ਕਿੱਧਰ ਆਏ ਸੀ?
ਅਸੀਂ ਕਾਂਗਰਸ ਪਾਰਟੀ ਤੋਂ ਚੋਣ ਲੜ ਰਹੇ ਜੀ, ਬਲਾਕ ਸੰਮਤੀ ਮਾਜਰੀ, ਮੈਂ ਖਰੜ ਬਲਾਕ ਤੋਂ, ਖਰੜ ਬਲਾਕ ਤੋਂ, ਕਾਂਗਰਸ ਪਾਰਟੀ।
ਪੂਰਾ ਉਤਸ਼ਾਹ ਹੈ?
ਪਿੰਡ ਮਿਲ ਗਿਆ ਜੀ, ਘਰ ਵਾਲੀ ਦਾ ਨਾਮ ਰਾਣੀ ਕੌਰ ਹੈ ਜੀ। ਹਾਂ, ਵਾਈਫ ਜਸਵਿੰਦਰ ਸਿੰਘ ਜੀ। ਹਾਂ ਜੀ ਹਾਂ, ਮੇਰੇ ਤਾਂ ਹੀ ਖੜੇ ਜੀ।
ਕੀ ਕਹੋਗੇ ਮੈਡਮ, ਕਿੱਧਰ ਆਏ ਸੀ?
ਮੈਂ ਮਨਜੀਤ ਕੌਰ ਸੋਨੂ, social media state office incharge। ਅਸੀਂ ਕਾਂਗਰਸ ਪਾਰਟੀ ਦੇ, ਤੇ ਅੱਜ ਕਾਂਗਰਸ ਪਾਰਟੀ ਵੱਲੋਂ ਅਸੀਂ ਇਹਨਾਂ ਦੇ ਕਾਗਜ਼ ਭਰਾਉਣ ਆਏ ਆ ਬਲਾਕ ਖਰੜ ਵੱਲੋਂ ਐਸਡੀਐਮ ਆਫਿਸ ਦੇ ਵਿੱਚ, ਤੇ ਬਹੁਤ ਖੁਸ਼ੀ ਦੀ ਗੱਲ ਹੈ ਸਾਡੇ ਲਈ ਕਿ ਇਹ ਮਹਿਲਾ ਜਿਹੜੀ ਆ, ਇਹਨਾਂ ਨੂੰ ਮਹਿਲਾ ਨੂੰ ਪਹਿਲਾਂ ਪਹਿਲ ਦਿੱਤੀ ਆ ਇਲੈਕਸ਼ਨ ਲੜਨ ਦੀ।
ਕਿੰਨੀ ਆਸ?
ਆਸ ਹੈ ਜੀ, ਆਸ ਹੈਗੀ ਪੂਰੀ ਵੀ ਜਿੱਤਣਗੇ।
ਫਾਰਮੈਲਿਟੀ ਪੂਰੀ?
ਫਾਰਮੈਲਿਟੀਆਂ ਪੂਰੀਆਂ ਜੀ, ਬਸ ਉਹ ਕਰ ਰਹੇ ਆ ਤੇ ਇਹਨਾਂ ਦੇ ਫਾਰਮ ਭਰਾਉਣ ਲੱਗੇ।
ਪ੍ਰੋਬਲਮ ਤਾਂ ਨਹੀਂ ਆ ਰਹੀ ਪ੍ਰਸ਼ਾਸਨ?
ਨਹੀਂ ਜੀ, ਨਹੀਂ, ਕੋਈ ਨਹੀਂ ਆ ਰਹੀ ਜੀ, ਪੂਰਾ ਸਹਿਯੋਗ ਹੈ ਜੀ। ਜੀ।
ਪਿੰਡ ਮਜਾਤ ਹੈ ਜੀ ਸਾਡਾ, ਕੰਢੀ ਠੰਡਾ ਹੈ। ਪਾਰਟੀ ਆਮ ਪਾਰਟੀ ਵੱਲੋਂ ਬਹੁਤ ਸਾਲ ਲੋਕਾਂ 'ਚ ਜੋ ਸਰਕਾਰ ਹੈ, ਉਹਦਾ ਇਹ ਕੰਮ ਨੇੜੇ ਪਿੰਡਾਂ 'ਚ ਇਕਾਈਆਂ ਤੋਂ ਰਸਮ।
ਕਿੰਨਾ ਉਤਸ਼ਾਹ ਹੈ?
ਹਾਂਜੀ।
ਕਿੰਨਾ ਉਤਸ਼ਾਹ ਹੈ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਕਿਸ ਦਮ ਤੇ ਜਿੱਤੋਗੇ?
ਹੈ ਜੀ?
ਕਿਹੜੇ ਦਮ ਤੇ ਜਿੱਤੋਗੇ?
ਜਿੱਦਾਂ ਡਿਵੈਲਪ ਕੀਤੀ ਹੈ ਪਿੰਡਾਂ ਦੇ ਆਮ ਬੰਦੇ ਨੇ, ਕਰਪਸ਼ਨ ਖਤਮ ਹੋ ਗਈ, ਇਹ ਬਿਜਲੀ ਬਿੱਲ ਮਾਫ ਹੋ ਗਏ ਤੇ ਹੁਣ ਸੜਕਾਂ ਬਣ ਗਈਆਂ ਹੁਣ ਤੇ ਸਾਰਾ ਕੁਝ ਤੇ ਵਧੀਆ ਕੰਮ ਕਰਿਆ ਆਮ ਆਦਮੀ ਪਾਰਟੀ ਨੇ, ਇਹਦੇ ਕਰਕੇ ਅਸੀਂ ਜਿੱਤਿਆ।
ਕੈਂਡੀਡੇਟ ਕਿਹੜਾ ਆਪਣਾ?
ਸਾਹਮਣੇ ਖੜੀ।
ਨਾਮ ਕੀ?
ਆਹ ਕੁਛ।
ਵੀਰ ਜੀ, ਮੈਂ ਚੌਧਰੀ ਸ਼ਾਮ ਲਾਲ, ਪਿੰਡ ਮਾਜਰੀਆਂ, ਵਿਧਾਨ ਸਭਾ ਹਲਕਾ ਖਰੜ, ਜਿਹੜੀ ਕਿ ਸਾਡੀ ਸੰਮਤੀ ਚੋਣ ਹੈ। ਸਾਡੇ ਕੈਂਡੀਡੇਟ ਭੈਣ ਜੀ ਸੁਖਵਿੰਦਰ ਕੌਰ ਤੇ ਕਾਕਾ ਜਸਵਿੰਦਰ ਸਿੰਘ ਤੇ ਹੰਸਰਾਜ ਜੀ, ਇਹ ਸਾਡੇ ਤਿੰਨ ਜ਼ੋਨਾਂ ਤੋਂ ਇੱਥੇ ਜਿਹੜੇ ਕੈਂਡੀਡੇਟ ਮੌਜੂਦ ਹੈ ਸ਼੍ਰੋਮਣੀ ਅਕਾਲੀ ਦਲ ਵੱਲੋਂ, ਚੋਣ ਸਾਹਿਬ ਤੱਖੜੀ ਵੱਲੋਂ, ਤੇ ਇਹਨਾਂ ਨੂੰ ਅਸੀਂ ਆਪਣੀ ਪਾਰਟੀ ਵੱਲੋਂ ਐਲਾਨਿਆ ਤੇ ਇਹ ਬਹੁਤ ਖੁਸ਼ੀ ਦੀ ਗੱਲ ਹੈ, ਸਾਡੇ ਸਾਰੇ ਜਿਹੜੇ ਇਕੱਠੇ ਹੋ ਕੇ ਲੜ ਰਹੇ ਹੈ ਤੇ ਆਪਾਂ ਜਿੱਤਾਂਗੇ ਬਹੁਤ ਉਹਦੇ ਨਾਲ। ਹਾਂਜੀ।
ਖਰੜ ਆਏ?
ਹਾਂਜੀ, ਖਰੜ ਆਏ ਆ ਆਪਾਂ ਇਹਨਾਂ ਨੂੰ ਦੇ ਟਿਕਟ। ਆਏ ਬਾਬੂ ਜੀ, ਇੱਕ ਮਿੰਟ ਆ ਜਾਓ। ਹਾਂ।
ਕਿੰਨਾ ਉਤਸ਼ਾਹ ਹੈਗਾ ਵੋਟਰਾਂ 'ਚ?
ਵੋਟਰਾਂ 'ਚ ਸਾਡੇ, ਆ ਜਾਓ ਬਾਬੂ ਜੀ, ਇੱਧਰ ਆ ਜਾਓ। ਇਹਨੂੰ ਆਪਣੇ ਵਰਕਰਾਂ 'ਚ ਬਹੁਤ ਉਤਸ਼ਾਹ ਸੀ ਤੇ ਅਸੀਂ ਬਹੁਤ ਵਧੀਆ ਉਹਦੇ ਨਾਲ ਸਾਡੇ ਜਿਹੜੇ ਵਰਕਰ ਹੈ ਪਿਛਲੇ ਟੁੱਟੇ ਹੋਏ ਸੀ, ਸਾਰੇ ਜੁੜ ਗਏ ਤੇ ਅਸੀਂ ਕਾਫੀ ਸਾਰੀਆਂ ਸੀਟਾਂ ਲੈ ਕੇ ਜਿੱਤਾਂਗੇ। ਬੀਬਾ ਸੁਖਵਿੰਦਰ ਕੌਰ ਸਾਡੀ ਭੈਣ, ਇਹ ਪਹਿਲੀ ਵਾਰੀ ਵੈਸੇ ਚੋਣ ਉਹਦੇ 'ਚ ਮੈਦਾਨ 'ਚ ਆਈ ਹੈ, ਪਰ ਸਾਨੂੰ ਉਮੀਦ ਹੈ ਇਹਨਾਂ ਪਿੰਡਾਂ ਦੇ ਵਿੱਚ ਸਾਡੀਆਂ ਸਾਰੀਆਂ ਵੋਟਾਂ ਲੈ ਕੇ ਆਪਾਂ ਜਿੱਤਾਂਗੇ।
ਕੋਈ ਅਪੀਲ ਲੋਕਾਂ ਨੂੰ?
ਲੋਕਾਂ ਨੂੰ ਅਪੀਲ ਹੈ, ਬਸ ਹੁਣ ਆਖਰੀ ਮੌਕਾ ਸਾਡੇ ਵਾਸਤੇ ਲਾਸਟ ਮੌਕਾ ਹੈ। ਲੋਕਾਂ ਨੂੰ ਇਹ ਮੌਕਾ ਸਾਂਭਣ ਦੀ ਬਹੁਤ ਜ਼ਰੂਰਤ ਹੈ। ਸਾਡੇ ਪਾਰਟੀ ਵੱਲੋਂ, ਪ੍ਰਧਾਨ ਜੀ ਵੱਲੋਂ ਅਪੀਲ ਹੈ ਬਈ ਸਾਰੇ ਡਟ ਡਟ ਕੇ ਆਪਣੇ ਕੈਂਡੀਡੇਟਾਂ ਨੂੰ ਜਿਤਾਓ।
ਕਿੱਥੇ ਕਿਤੇ ਫਾਰਮ ਭਰ ਚੁੱਕੇ ਹੋ, ਕੋਈ ਫਾਈਲ ਤਾਂ ਨਹੀਂ ਭਰੀ ਦੋ?
ਅਸੀਂ ਬਲਾਕ ਮਾਜਰੀ ਦੇ ਵਿੱਚ ਸਾਡੇ 15 ਕੈਂਡੀਡੇਟ ਜਿਹੜੇ ਖੜੇ ਆ, ਉੱਥੇ ਮੌਕੇ ਤੇ ਆਪਾਂ ਜਾ ਕੇ ਉਹਨਾਂ ਨੂੰ ਟਿਕਟ ਅਨਾਉਂਸ ਕਰਨੀ ਹੈ। ਜ਼ਿਲ੍ਹਾ ਮੋਹਾਲੀ ਦੇ ਵਿੱਚ ਬਲਾਕ ਮਾਜਰੀ 'ਚ। ਅਸੀਂ ਹੁਣ ਖਰੜ ਤਹਿਸੀਲ ਦੇ ਵਿੱਚ ਮੌਜੂਦ ਹੈ ਤੇ ਆਪਣੇ ਕੈਂਡੀਡੇਟ ਨੂੰ ਆਪਾਂ ਜਿਹੜੀ ਟਿਕਟਾਂ ਦੇ ਦਿੱਤੀਆਂ ਤੇ ਅੱਜ ਕਾਗਜ਼ ਕੰਪਲੀਟ ਹੋ ਜਾਣਗੇ।
ਔਖੀ ਤਾਂ ਨਹੀਂ ਐਨਓਸੀ ਕੋਈ ਦਾ ਰੌਲਾ ਪਿਆ?
ਐਨਓਸੀ ਦਾ ਅਜੇ ਫਿਲਹਾਲ ਸਾਡੀ ਫਾਈਲਾਂ ਜਾਣਗੀਆਂ ਉੱਥੇ, ਤੇ ਜੇ ਕੋਈ ਦਿੱਕਤ ਆਈ ਆਪਾਂ ਇਹਨਾਂ ਦੇ ਨਾਲ ਆ ਕੇ ਇੱਥੇ ਪੂਰਾ ਡਟ ਕੇ ਇਹਨਾਂ ਨੂੰ ਸਫਲਤਾ
ਹੋ ਰਿਹਾ, ਅਫੀਸ਼ੀਅਲ ਸਹਿਯੋਗ ਕਰ ਰਹੇ ਤੁਹਾਡੇ ਨਾਲ?
ਫਿਲਹਾਲ ਅਜੇ ਸਾਡੀਆਂ ਫਾਈਲਾਂ ਜਾ ਰਹੀਆਂ, ਸਾਨੂੰ ਕੁਝ ਸਮੇਂ ਬਾਅਦ ਇਸ ਚੀਜ਼ ਦੀ ਉਹ ਹੋ ਜਾਊਗੀ।
ਇਲੈਕਸ਼ਨ ਕੀ ਨਾਂ ਹੈ ਜੀ?
ਸੁਖਵਿੰਦਰ ਕੌਰ ਨਾਮ ਹੈ ਜੀ, ਸ਼ਿੰਗਾਰੀ ਵਾਲੇ ਤੋਂ। ਬਹੁਤ ਸ਼ੁਕਰੀਆ ਕਰਦੇ ਹਾਂ।
ਚਲ ਕੋਈ ਨਹੀਂ, ਆਪਾਂ ਅੱਗੇ ਆਏ। ਹਾਂ ਸਰ, ਇੱਧਰ ਆਏ।
ਅਕਾਲੀ ਦਲ ਤੋਂ ਸ਼ਿੰਗਾਰੀ ਵਾਲੇ ਤੋਂ ਚੋਣ ਲੜਦੇ।
ਚਲੋ ਆ ਜਾਓ। ਇੱਧਰ ਆ।
ਮੈਨੂੰ ਬਹੁਤ ਹੀ ਖੁਸ਼ੀ ਹੈ, ਪਾਰਟੀ ਤੇ ਬਹੁਤ ਮਾਣ ਹੈ। ਇਲੈਕਸ਼ਨ 'ਚ ਬਣਾਉਣ ਦਾ ਮੌਕਾ ਦਿੱਤਾ। Thanks ਜੀ। ਵਿੱਚ ਮੈਨੂੰ ਨਾਮ ਹੀ ਨਹੀਂ ਪਤਾ ਵੀ ਮੈਂ ਮਾਜਰੀ ਵਾਲਿਆਂ ਦਾ ਸ਼ੁਕਰੀਆ ਅਦਾ ਕਰਦੀ ਸ਼ਾਮ ਲਾਲ।
ਰਾਜੂ, ਫੋਟੋ ਖਿੱਚ ਲਈ।
ਬੰਟੀ, ਜਸਵਿੰਦਰ ਬੁਲਾ ਲਓ।
ਆ ਜਾ।
ਨਹੀਂ, ਕੱਲੇ ਕੱਲੇ ਤਾਂ ਆਪਾਂ ਫੋਟੋ ਪਾ ਕੇ।
ਇਹ ਤੁਹਾਡੇ ਬ੍ਰਦਰ ਹੈ?
ਹਾਂਜੀ। ਹਾਂ, ਬ੍ਰਦਰ।
ਨਹੀਂ ਬੋਲਦਾ।
ਮੈਂ ਚੌਧਰੀ ਸ਼ਾਮ ਲਾਲ, ਪਿੰਡ ਮਾਜਰੀਆਂ, ਵਿਧਾਨ ਸਭਾ ਹਲਕਾ ਖਰੜ, ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੇ ਸਾਡੇ ਕੈਂਡੀਡੇਟ ਹੰਸਰਾਜ ਜੀ ਕਾਨਾਵਾੜਾ ਕਲੋਰਾ ਜ਼ੋਨ ਤੋਂ ਇਹ ਸਾਡੇ ਉਮੀਦਵਾਰ ਹੈ, ਜਿਹੜੀ ਕਿ ਆਪਾਂ ਇਹਨਾਂ ਨੂੰ ਟਿਕਟ ਦੇ ਰਹੇ ਹਾਂ।
ਨਾਦਰ ਪਬਲਿਕ ਨੂੰ।
ਮੁੱਲਾਂਪੁਰ ਜ਼ੋਨ ਤੋਂ ਸਾਡਾ ਭਤੀਜਾ ਜਸਵਿੰਦਰ, ਜਿਹੜਾ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੈਂਡੀਡੇਟ ਆਪਾਂ ਐਲਾਨ ਰਹੇ ਹਾਂ, ਤੱਕੜੀ ਦੇ ਚੋਣ ਨਿਸ਼ਾਨ ਤੇ।
ਮੈਂ ਤਾਂ ਹੀ ਬੁਲਾ ਰਿਹਾ ਸੀ ਉਹਨਾਂ ਨੂੰ।
ਕੈਂਡੀਡੇਟਾਂ ਨੂੰ ਖੜਾ।
ਸਿਉਂਕ ਤੋਂ।
ਮੈਂ ਚੌਧਰੀ ਸ਼ਾਮ ਲਾਲ, ਪਿੰਡ ਮਾਜਰੀਆਂ, ਵਿਧਾਨ ਸਭਾ ਹਲਕਾ ਖਰੜ, ਆਪਣੀ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਵੱਲੋਂ ਭੈਣ ਸਾਡੀ ਸੁਖਵਿੰਦਰ ਕੌਰ ਸਿੰਗਾਰੀ ਵਾਲੇ ਤੋਂ ਇਹਨੂੰ ਅਸੀਂ ਆਪਣੀ ਪਾਰਟੀ ਵੱਲੋਂ ਕੈਂਡੀਡੇਟ ਐਲਾਨ ਰਹੇ ਹਾਂ, ਜਿਹਦਾ ਚੋਣ ਨਿਸ਼ਾਨ ਤੱਕੜੀ।